ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ ਟਰੰਪ ਦੇ ਪੀਸ ਬੋਰਡ ਤੋਂ ਬਣਾਈ।
ਟਰੰਪ ਹੋ ਗਿਆ।
ਟਰੰਪ ਆ ਟਰੰਪ ਦੀ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੈਂ ਨਹੀਂ ਬੋਲਣੀ।
ਆ ਖਬਰ ਨਹੀਂ ਪੜਨੀ, ਟਰੰਪ ਆਪਣਾ ਦੁਸ਼ਮਣ ਆ।
ਹਾਂ, ਨਹੀਂ ਬੋਲਣੀ।
ਹਾਂ, ਇਹ ਚ ਵੇਖੀ, ਇਹ ਚ ਵਿੱਚ ਚੁੱਕ ਛਤਰੀ।
ਇਹਦੇ ਚ ਕਿੱਥੇ ਛਤਰੇ ਹੈਗੇ ਆ?
ਉਹ ਕਹਿੰਦੀ ਛਤਰੀ ਵੇਖੀ ਆ,
ਸਾਨੂੰ ਕੀ ਪਤਾ ਕਿਹੜੀ ਛਤਰੀ।
ਇੱਧਰ ਰੱਖੀ ਹੋਣੀ ਆ।
ਹਾਂ, ਲਿਆਂਦੀ ਸੀ ਸਾਡੇ ਮਗਰ ਨਵੀਂ।
ਉਹੀ ਲਿਆਂਦੀ ਸੀ ਜਿਹੜੀ ਮਗਰੋਂ ਕਿਹੜੀ ਲਿਆਂਦੀ?
ਕਿਹੜੀ ਉਹ?
ਦੂਰੋਂ ਲਿਆਂਦੀ ਸੀ, ਲਿਆਂਦੀ ਸੀ।
ਹੈ ਨਹੀਂ ਵੇ ਭਰਾਵਾ।
ਵੇਖ ਕਿੱਧਰ ਕਿੱਧਰ ਤੇ ਦਾਦੀ ਛਤਰੀ ਵੇਖੀ
ਦਮ-
ਹਾਏ ਪਾਪਾ, ਹੈਗੀ ਸੀ ਮਗਰੋਂ।
ਹੈਗੀ ਆ ਉਹ।
ਚੱਲੇ ਜੇ ਹੁਣ ਫਿਰ ਵੇਲੀ ਤੇ ਘੜੀ ਢੀਕ ਲੋ ਜੇ ਦੋ ਵਜੇ।
ਜਾਣਾ ਹੀ ਪੈਣਾ ਫਿਰ ਹੁਣ। ਚੱਲ ਦਸ ਕੁ ਵਜੇ ਚੱਲਦਾ ਹੀ ਰਹਿਣ ਦੇ। ਮੈਂ ਆਟਾ ਲਿਆਦਾ ਫਿਰ।
ਅਸੀਂ ਨੀ ਆਟਾ ਉਟਾ ਇਹੀ ਖਾ ਲੈਣੀਆਂ ਅੱਜ, ਸ਼ਾਮ ਨੂੰ ਦੇਖ ਲਾਂਗੇ, ਸ਼ਾਮ ਨੂੰ ਵੇਖ ਲਾਂਗੇ, ਹੁਣ ਨੀ ਅਜੇ ਟਾਈਮ ਹੈਗਾ।
ਨਹੀਂ ਨਹੀਂ, ਉਹ ਵੇਖੀ ਵਧੀਆ ਬਣਨੀ। ਉਹ ਨਹੀਂ, ਉਹ ਬੜੀਆਂ ਸਵਾਦੀ। ਮੈਂ ਲਿਆਉਂਦਾ, ਮੰਮੀ ਨੂੰ ਕਹਿੰਦਾ ਫਿਰ ਮੈਂ।
ਕਹਿ ਦੇ ਕਹਿ ਦੇ।
ਆਹੋ, ਫਿਰ ਵੇਖ ਨਾਲ
ਜਾਓ ਜਾਓ ਜਾਓ, ਚਲੋ ਵਧੀਆ ਮੌਜਾਂ।
ਮੰਮੀ।
ਛਤਰੀ ਬੈੱਡ 'ਚ ਦਾਦੀ ਕਹਿੰਦੀ ਰੱਖੀ ਮੈਂ।
ਮੈਂ ਛਤਰੀ ਮਿੰਟ ਚ ਇੱਧਰ ਲੱਗੇ। ਮੰਮੀ, ਮੱਕੀ ਵਾਲੀ ਰੋਟੀ ਲਾ ਦੀ।